ਲਗਭਗ ਨੌ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹ ਰਾਈਫਲ ਲੈਂਦੇ ਸੀ ਤੇ ਪੈਟਰੋਲ ਪੰਪ ਤੇ ਲੁੱਟ ਖੋਹ ਕਰਕੇ ਤੇ ਫਰਾਰ ਹੋ ਜਾਂਦੇ। ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ।
ਕੀ ਬਰਾਮਦਗੀ ਹੋਈ ਇਹਨਾਂ ਤੋਂ?
ਬਰਾਮਦਗੀ ਇੱਕ ਰਾਈਫਲ ਜਿਹੜੀ ਮੌਕੇ ਤੇ ਵਰਤੀ ਜਾਂਦੀ, ਜਿਹੜੇ ਤੋੜੇ 'ਚ ਪਾ ਕੇ ਲੈ ਕੇ ਜਾਂਦੇ ਸੀ, ਉਹ ਤੋੜਾ ਬਰਾਮਦ ਹੋਇਆ, ਮੋਟਰਸਾਈਕਲ ਬਰਾਮਦ ਹੋ ਗਿਆ। ਬਾਕੀ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹ ਸਾਰੀਆਂ ਮੰਨੀਆਂ। ਹੁਣ ਇਹਨਾਂ ਨੂੰ ਦੋ ਬੰਦੇ ਗ੍ਰਿਫਤਾਰ ਹੋ ਗਏ ਜੀ, ਗੁਰਭੇਜ ਸਿੰਘ ਤੇ ਅੰਗਰੇਜ਼ ਸਿੰਘ। ਦੋ ਬੰਦੇ ਸਾਡੇ ਤੋਂ ਫਰਾਰ ਆ। ਇਹਨਾਂ ਦੇ ਵਿੱਚ ਇੱਕ ਅਰਸ਼ਦੀਪ ਸਿੰਘ ਝਾਮਕੇ ਦਾ, ਅਰਸ਼ਦੀਪ ਸਿੰਘ ਸਨ of Kulwant Singh. ਇਹ ਬੰਦਾ ਜਿਹੜਾ ਵਾ ਇਹ ਤੋਂ ਰਾਈਫਲ ਲੈ ਕੇ ਆਉਂਦੇ ਸੀ, ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਉਹ ਤੋਂ ਬਾਅਦ ਫੇਰ ਰਾਈਫਲ ਉਹਨੂੰ ਦੇ ਦਿੰਦੇ, ਨਾਲ ਕੁਝ ਪੈਸੇ ਲੈਂਦਾ ਸੀ। ਬਾਕੀ ਤਫਤੀਸ਼ ਦਾ ਪਾਰਟ ਹੈ, ਅੱਗੇ ਜੋ ਤਫਤੀਸ਼ ਦੇ ਸਾਹਮਣੇ ਆਊ ਉਹ ਵੇਖਾਂਗੇ।
ਪੈਟਰੋਲ ਪੰਪ ਹੀ ਸਿਰਫ ਲੁੱਟਦੇ ਸਨ ਜਾਂ ਕੋਈ ਹੋਰ ਚੀਜ਼ਾਂ ਵੀ ਲੁੱਟਦੇ ਸਨ?
ਨਹੀਂ ਜੀ, ਪੈਟਰੋਲ ਪੰਪ ਹੀ ਇਹਨਾਂ ਸੱਤ ਵਾਰਦਾਤਾਂ ਦੇ ਸਾਡੇ ਤਰਨਤਾਰਨ ਜ਼ਿਲ੍ਹੇ 'ਚ ਕੀਤੀਆਂ ਜੀ ਪੈਟਰੋਲ ਪੰਪਾਂ ਦੀਆਂ। ਜੀਓ ਵਾਲਾ, ਜੋਧਪੁਰ, ਖੱਬੇ ਡੋਗਰਾਂ, ਨਰੰਗਾਬਾਦ, ਅਲਾਦੀਨਪੁਰ, ਰੈਸ਼ੀਆਣਾ, ਸੇਰੋਂ। ਬਾਕੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਾਫੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਥਾਣੇ ਜੰਡਿਆਲੇ ਦੇ, ਮਾਨਾ ਵਾਲਾ ਪੰਪ, ਜੰਡਿਆਲਾ ਪੈਟਰੋਲ ਪੰਪ, ਠੱਠੀ। ਬਾਕੀ ਇਨਵੈਸਟੀਗੇਸ਼ਨ 'ਚ ਜੋ ਵੀ ਅੱਗੇ ਆਊਗਾ, ਹੋ ਸਕਦਾ ਹੋਰ ਵੀ ਨਿਕਲ ਆਉਣ, ਰਿਮਾਂਡ ਲਵਾਂਗੇ ਤੇ ਫਿਰ ਉਹਦੇ 'ਚ ਪਤਾ ਕਰਾਂਗੇ।
ਇਸ ਤੋਂ ਇਲਾਵਾ ਪੰਪਾਂ ਤੋਂ ਬਗੈਰ ਵੀ ਹੋਰ ਕੋਈ ਲੁੱਟ ਕੋਈ ਕੀਤੀ ਹੋਵੇ, ਮੇਰੇ ਕੋਲ ਬੈਂਕ ਦੀ ਜਾਂ ਹੋਰ ਕੋਈ ਡਕੈਤੀ?
ਨਹੀਂ ਜੀ, ਹਜੇ ਇਹਨਾਂ ਦਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਵੇਖਾਂਗੇ ਵੀ ਕੋਈ ਇਹਨਾਂ ਦੀ ਪਲੈਨਿੰਗ ਤੇ ਸੀ ਜੀ। ਬਾਕੀ ਇਹਨਾਂ ਨੇ ਪੰਪ ਜ ਪੰਪ ਹੀ ਲੁੱਟੇ, ਉਹ ਵੀਡੀਓ ਦੇ ਵਿੱਚ ਵੀ ਆਏ ਆ, ਤੁਸੀਂ ਵੀ ਵੇਖਦੇ ਰਹੇ।
ਤੇ ਕਿੰਨੇ ਬੰਦੇ ਟੋਟਲ ਜਿਹੜੇ ਜਿਹੜੇ ਲੁੱਟ ਖੋਹ ਕਰਦੇ ਸੀ?
ਇਹ ਚਾਰ ਬੰਦੇ ਸਾਡੇ ਸਾਹਮਣੇ ਆਏ ਜੀ। ਇੱਕ ਰਾਈਫਲ ਵਾਲਾ, ਰਾਈਫਲ ਜੀਹਤੋਂ ਲੈਂਦੇ ਸੀ, ਇੱਕ ਮੁੰਡਾ ਹਰਜੀਤ ਆ, ਉਹ ਵੀ ਇਹਨਾਂ ਦੇ ਨਾਲ ਸੀ।
ਇਹਨਾਂ ਖਿਲਾਫ ਪਹਿਲੋਂ ਪੁਰਾਣੇ ਕੋਈ ਪਰਚੇ ਦਰਜ ਹੋਣ?
ਤੇ ਦੋ
ਨਹੀਂ ਜੀ, ਪਹਿਲਾਂ ਕੋਈ ਪਰਚਾ ਦਰਜ
ਕੋਈ ਅੱਜ ਅਦਾਲਤ ਪੇਸ਼ ਕੀਤਾ ਜਾ ਰਿਹਾ?
ਜੀ। ਅੱਜ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਉਹ ਇਹਨੇ ਨਸ਼ਾ ਕਰ ਲੈਂਦੇ ਸੀ ਉਹਦਾ, ਬਾਕੀ ਤੇ ਜੇ ਇਨਵੈਸਟੀਗੇਸ਼ਨ ਚੱਲ ਰਹੀ ਬਾਕੀ ਵੇਖਦੇ।
ਸਰ, ਤਰਨਤਾਰਨ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ 'ਚ ਲਗਾਤਾਰ ਹੀ ਵਾਧਾ ਹੁੰਦਾ ਜਾ ਰਿਹਾ।
ਵੇਖੋ ਜੀ, ਜਿਹੜਾ ਕ੍ਰਾਈਮ ਆ ਉਹ ਹੁੰਦਾ ਰਹਿਣਾ, ਤੇ ਕ੍ਰਾਈਮ ਦੀ ਗੱਲ ਹੁੰਦੀ ਵੀ ਡਿਟੈਕਟ ਹੋਏ।
ਜੀ।
ਸਾਡੀ ਪੁਲਿਸ ਬਹੁਤ ਜ਼ੋਰਾਂ ਨਾਲ ਲੱਗੀ, ਤੁਹਾਨੂੰ ਪਤਾ ਕਿ।